ਭਾਈ ਮਤਲਬ ਗਾੜਾ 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 ਰੱਖਾਂਗੇ, ਚਿੱਟਾ ਚਿੱਟਾ ਹੋ ਜੂ।
ਬਾਲਾ ਤਾਂ ਉਹ ਵੀ ਨਹੀਂ ਕਰਨਾ। ਡੰਡਾ ਲਿਆ ਤੇ ਫਿਰ ਇਹਨੂੰ ਇੱਥੋਂ ਨਿੱਕਾ ਜਿਹਾ।
ਹਾਂ, ਕਹਿ ਕੇ ਹੱਥ ਨਾਲ ਮੈਂ ਘੋਲੂੰਗਾ ਇਹਨੂੰ।
ਹੋਰ ਲਿਆ ਪਾਣੀ।
ਉਹ ਸਾ ਜਿਹੜੇ ਅਸੀਂ ਬਾਲ ਪੱਟੀ ਜੀ ਕਰਾਈ, ਉਹ ਬਾਹਲੀ ਸੋਹਣੀ ਸੀ, ਉਹ ਪਈ ਤੀ ਲੈ ਭੁੱਲ ਗਏ, ਪਰ ਉਹ ਲੈ ਉੱਤਰ ਜਾਂਦੀ ਹੈ।
ਪ੍ਰਿਤਪਾਲ ਕਿੱਥੇ ਆ ਮਾਸੀ?
ਖੜ ਜਾ ਖੜ ਜਾ ਖੜ ਜਾ, ਹੋਰ ਨਾ ਪਾ, ਬਸ ਬਹੁਤ ਹੈ।
ਦੂਸਰਾ ਕੱਲ ਨੂੰ ਆਜੂ। ਪਾ ਦੇ, ਇੰਨਾ ਕੁ ਸੰਘਣਾ ਥੋੜਾ ਹੋਊਗਾ ਹੋਰ ਕਾ ਪਾ ਪਾ ਹੋਰ।
ਵਧੀਆ।
ਬਾਹਲਾ ਸੰਘਣਾ ਨਹੀਂ ਕਰਦਾ।
ਚੱਲ ਪਰ ਹੋ ਜਾਵੀ ਤੂੰ ਵਿੱਚ ਨਾ।
ਥੋੜਾ ਜਿਹਾ ਹੋਰ ਕਰ। ਐਂ ਕਰ ਅਮਨ ਕੋਲ ਵੀ ਫੋਨ। ਹਾਂ, ਵੇਲੀ ਕਰ ਲੈ ਤੇ ਕਰਕੇ ਇੱਥੇ ਡੋਬ ਦਾ ਰੰਗ ਦੇ ਮੂੰਹ ਕਰ।
ਹੂੰ।
ਇਹਦੇ ਵਿੱਚ ਆਈ ਡੋਬੋਗੇ ਬਸ।
ਹੂੰ, ਡੋਬ ਕੇ ਕੱਢ।
ਹਾਂ ਹਾਂ, ਬਸ ਐਂ ਦੋ ਕੱਢਣਾ।
ਗਿੱਲੇ।
ਫਿਰ ਇਹ ਵੀ ਤਾਂ ਗਿੱਲੇ ਹੀ ਹੋਊ।
ਉਹ ਹੋਰ ਚੀਜ਼ ਨਾਲ ਗਿੱਲਾ।
ਪਤਾ ਨਹੀਂ ਸੋਹਣੇ ਰੰਗੇ ਜਾਂਦਾ ਹੈ।
ਧੁੱਪੇ ਧਰੋ ਇਹਨੂੰ।
ਦੋ ਵਾਰੀ ਰੰਗਾਂਗੇ ਇਹਨੂੰ।
ਧੁੱਪੇ ਧਰਾਂਗੇ।
ਅੱਜ ਤਾਂ ਇੱਕ ਵਾਰੀ ਫੇਰ ਰੰਗ।
ਆ
ਚੰਦਰਮਾ।
ਲਿਆਉਣੇ, ਖੜ ਜਾ।
ਤੀਜਾ ਮੂੰਹ ਵੀ ਚੱਕ ਲੈ ਜਾ ਮਨ। ਆਹ ਕਿਹੜੀ ਆ ਗਈ? ਸਰਬਜੀਤ, ਮੂੰਹ ਲਈ ਚੱਕ ਕੇ। ਹੋ ਗਿਆ। ਇਹ ਨਹੀਂ ਰੰਗਣਾ, ਇਹ ਤਾਂ ਆਪਾਂ ਹੋਰ ਰੰਗ ਸਿਉਣੇ ਰੰਗਾ ਮਿੱਟੀ ਨਾਲ।
ਆਹਾ।
ਇਹ ਵੀ ਮਿੱਟੀ ਨਾਲ ਰੰਗਾਂਗੇ।
ਸਾਰੇ ਰੰਗਣੇ ਨੇ ਹੁਣ ਤਾਂ।
ਫਿਰ ਇਕੱਠੀ ਸਿੱਟ ਦੋ। ਆਹਾ।
ਉਹ ਘੁਲ ਜਾਣਗੇ।
ਇਹ ਤਾਂ ਦੂਜੇ
ਇਹ ਤਾਂ ਮਿੱਟੀ ਵਾਲੀ ਚੀਜ਼ਾਂ ਨੇ।
ਮਿੱਟੀ ਵਾਲੇ ਨੂੰ ਦੂਜੇ।
ਆਹ ਕੀ ਲੱਗਾ ਤੇ ਦਾਲ ਜੀ?
ਇਹ ਕਿੱਥੇ ਗਾ ਆਇਆ ਪਹਿਲੀ ਦਾਲ? ਲੈ ਮੈਂ ਤੈਨੂੰ ਉੱਥੇ ਧਰ ਕੇ ਆ ਤਰੀ ਸਰ ਉਹ ਤੋਂ ਫੱਟੀ ਜੀ ਤੇ ਬਸ ਹੁਣ ਤਾਰੇ ਆਈ ਵਿੱਚ ਪਾ ਦੋਗੇ?
ਆਹ ਦੇਖ ਫੱਟੀ ਤੇ ਇੱਧਰ ਤੇਰੇ ਮੰਗਰ। ਹਾਂ ਹਾਂ,
ਹੋਰ ਕਰਦੇ ਸਰਬਜੀਤ ਧੁੱਪੇ ਨੂੰ।
ਕੱਲੇ ਕੱਲੇ ਕਰਕੇ ਸਮਾਰ ਕੇ ਰੰਗੀ।
ਹੈ।
ਹੂੰ।
ਲੈ ਇਹ ਤਾਂ ਗਾੜਾ ਹੈ ਨਹੀਂਗਾ ਹੁਣ।
ਕੱਢ ਕੱਢ। ਬਸ ਆਈ
ਨਹੀਂ।
ਫਿਰ ਹੋਰ ਪਾਲਾ ਹੋ ਸੁੱਕ ਕੇ।
ਆਈ ਨਹੀਂ ਚੜੂਗਾ ਚੜੂਗਾ ਇਹ। ਐ ਕੀ ਕਰ ਦਿੰਦੇ ਇੱਥੇ ਫਿਰ ਇਹਨੂੰ।
ਕਹਿੰਦੇ ਪਿਆ ਸਰਬਜੀਤ ਕੇ।
ਸਾਡੇ ਵੀ ਪਿਆ।
ਉਹ ਰੂੜੀਆਂ ਤੇ ਚੱਕ ਲਿਆਓ।
ਸੋਡੀ ਕਹਿੰਦੀ ਤੀ।
ਰੂੜੀਆਂ ਤੇ ਗੋਹਾ ਵਾਂਗੂ।
ਰੂੜੀਆਂ ਤੇ ਹੁੰਦਾ।
ਨਹੀਂ, ਐ ਨਾ ਸਿੱਟ ਬੜੀਆ, ਤੂੰ ਡੋਬ ਕੇ ਕੱਢ ਆਪਦਾ।
ਬੇਅੰਤ ਫੱਟੀ ਇੱਧਰ ਲਿਆ ਦੇ।
ਲਿਆ ਦਨੀ ਆ।
ਤੁਸੀਂ ਕੱਢ ਦੋ, ਮੈਂ ਪਾਈ ਜਾਣੀ ਬਸ ਹੁਣ।
ਐ ਲੋਟ ਨਹੀਂ ਆਉਂਦਾ, ਹੱਥ ਜੀ ਰੱਖੇ ਨੂੰ ਤਾਂ ਬਸ।
ਆਏ।
ਹੁਣ ਤੂੰ ਇੱਧਰ ਲੈ ਗਈ ਪੱਟੀ। ਲੈ ਵੀ ਧਰ ਲੈ, ਫਿਰ ਇਹਨੂੰ ਚੱਕ ਕੇ ਧੁੱਪੇ ਲੈ ਜਾਂਗੇ।
ਇੱਧਰ ਇੱਕ ਹੋਰ ਲਿਆਉ।
ਇੱਕ ਇੱਧਰ ਧਰ ਦੇ ਹੋਰ ਬਿਆਨ ਤੋਂ ਉਹ ਵੇਲੀ ਕਰਕੇ। ਹਾਏ ਨੀ ਗਰਮੀ। ਲੈ ਫੜ।
ਖੜ ਜਾ, ਧਰਨ ਨੂੰ ਤਾਂ ਥਾਂ ਨਹੀਂ।
ਐਸੇ ਚਲਾਊਗਾ ਨਹੀਂ, ਕੱਪੜਿਆਂ ਤੇ ਕੱਲੀ ਪਈ ਜਾਂਦੀ ਹੈ।
ਤਾਰੇ ਵੀ ਦੋ ਵਾਰ ਰੰਗ।
ਚਿੱਟੇ ਹੁੰਦੇ ਨੇ।
ਹੋਰ ਪਾ ਲਓ ਜੇ ਤਾਂ ਉਹ ਲੱਗਦੀ ਆ।
ਨਾ ਨਾ, ਬਹੁਤ ਇਹ ਚਿੱਟੇ ਹੋਣ ਦੇ ਹਿਸਾਬ ਨਾਲ ਹੋਣਗੇ।
ਉਹ ਥੋੜਾ ਜਿਹਾ
ਤੇ ਧੁੱਪੇ ਹੋਣਗੇ ਚਿੱਟੇ ਤਾਂ।
ਫਿਰ ਦੋ ਵਿੱਚੋਂ ਹੀ ਜਾ।
ਨਾ।
ਉਹ ਗਿੱਲੇ ਹੋ ਕੇ ਕਹਿੰਦੇ ਮਿੱਟੀ ਘੁਲ
ਨਹੀਂ, ਫੇਰ ਉਹ ਖੁਰਦੇ ਨੇ।
ਲੈ।
ਜੂ।
ਇਹ ਕੱਲਾ ਕੱਲਾ ਪਾ ਕੇ ਕੱਢੋ।
ਉਹ ਮੈਂ ਰੰਗ ਵਾਲਾ ਇੱਧਰ ਤਾਂ ਤਾਂ
ਹੂੰ।
ਕੀ ਹੋ ਗਿਆ?
ਹੱਥ ਝਾੜ।
ਨਹੀਂ, ਮੈਂ ਤਾਂ ਏਦਾਂ ਘਰ ਨਹੀਂ ਬੈਠਾ ਜਾਂਦਾ।
ਮੇਰੀ ਕਹਿੰਦਾ ਲਾਤੀ, ਕਹਿੰਦਾ ਦੇਖ ਮੇਰੀ ਸਾਂਝੀ ਨੂੰ ਰੂਪ ਚੜਿਆ ਹੋਇਆ, ਕਿਸ ਤਰ੍ਹਾਂ ਜੇ ਚੜਾਉਣਾ ਹੈ।
ਸਰਪੰਚ ਨਹੀਂ ਆਈ ਨਹੀਂ ਤੂੰ ਪਤਾ ਹੀ ਨਹੀਂ ਉਹਨੂੰ।
ਉਹ ਨਹੀਂ ਆਉਂਦੀ। ਉਹ ਚੱਕ ਲਿਆ ਸਰਬਜੀਤ ਤੇ ਓਹੋ ਫੱਟੀ ਮੈਂ ਦੋ ਪੰਜੇ ਚੰਜੇ ਜੇ ਪਰਾਂ ਕਰ ਦੇ।
ਮੂੰਹ ਤਾਂ ਹੋ ਗਏ ਚਿੱਟੇ ਬੇਅੰਤ, ਉਹ ਮੂੰਹਾਂ ਨੂੰ ਹੋਰ ਉਧਰ ਧੁੱਪੇ ਧਰ ਕੇ ਛਾਂ ਆ ਗਈ।
ਰਵਿੰਦਰ ਉਰਾਂ ਆ ਜਾ ਤੂੰ, ਇੱਥੇ ਥੱਲੇ ਜਾ, ਇੱਥੇ ਧਰ।
ਆ ਜੇ ਐਂ ਕਰ ਦੇਗਾ ਉਰੇ। ਮੈਂ ਇੰਨੇ ਤਾਰੇ ਇੱਧਰ ਕਿਵੇਂ ਲਿਆਉਂ?
ਉੱਥੇ ਉਹ ਲੈਣਾ ਮੈਂ ਤਾਂ।
ਪੂਰੀ ਲਿਆ ਦੇ ਨਾਲ ਚਿੱਟੇ ਧਰ ਲੈਣਗੇ।
ਉਹ ਤਾਂ ਚੱਕ ਕੇ ਨਾਲ ਧੁੱਪੇ ਹੋ ਜਾਣਗੇ।
ਓਏ ਆਹ ਰੰਗ ਜ਼ਿਆਦਾ ਵਧੀਆ ਹਨਾ।
ਨਾ ਪਰ ਤਿੰਨ ਚਾਰ ਸਾਲ ਕੱਟ ਜਾਂਦਾ ਇਹ।
ਤਿੰਨ ਚਾਰ ਸਾਡਾ ਤਾਂ ਹੁਣੀ ਉਖੜ ਗਿਆ।
ਕਿੱਥੋਂ ਉਖੜਿਆ? ਉਹ ਸੀ ਭੈਣੀ ਦੀ ਸਮਾਰ ਕੇ, ਹੋਰ ਤਾਂ ਕੁਝ ਉਖੜਿਆ ਨਹੀਂ।
ਨਹੀਂ, ਇਹ ਜਿਹੜੇ ਤੇ ਜੇ ਤਾਂ ਰੰਗ ਨਾ ਕਰਿਆ ਹੋਵੇ ਨਾ, ਕੱਲੇ ਉੱਤੇ ਹੋਵੇ ਫਿਰ ਉੱਤੇ ਤੇ ਵਧੀਆ ਲੱਗ ਜਾਂਦਾ।
ਹਾਂ,
ਜੇ ਰੰਗ ਕੀਤਾ ਹੋਇਆ ਤਾਂ ਉਹ ਉੱਪਰ ਉਹ ਕਲੀ ਨਾ ਲਹੀ ਹੋਵੇ, ਸਾਫ਼ ਹੋਵੇ ਕੰਧ, ਹਾਂ ਫਿਰ ਵਧੀਆ ਹੋ ਜਾਂਦਾ ਗਾ।
ਹਾਂ, ਉਹੀ ਕਹਿੰਦੀ ਆ, ਉੱਥੇ ਉਹ ਹੁੰਦਾ ਗਾ।
ਮੈਂ ਵੀ ਉਹਨੂੰ ਲਾ ਕੇ ਦੇਖ ਲਾਂਗੇ, ਅਸੀਂ ਵੀ ਲਿਆਵਾਂਗੇ।
ਲੈ ਫੱਟੀ ਤੱਕ
ਘੱਟ ਲੱਗਦਾ ਉਹ ਤੇ ਪਾ ਦੇ ਤੈਨੂੰ ਦੇਖ ਕੇ।
ਓਕੇ ਬੱਲਾ।
ਆ ਜੀ ਮੈਂ ਤੇ ਲਾ ਲਿਆ।
ਹਾਂ, ਕੀ ਬੋਲੀ
ਸਟਾਰਟਿੰਗ ਸ਼ੂਟਿੰਗ ਤਾਂ ਕਰ।
ਇਹ ਹੁਣ? ਫੇਰ ਕਹਿੰਦੀ ਮੈਂ ਤੜਕੇ ਦੀ ਕਹੀ ਜਾਂਦੀ ਦੀਵੇ ਰੰਗ ਦੋ, ਦੀਵੇ ਰੰਗ ਦੋ। ਮੈਡਮ ਕਰ ਪਹਿਲਾਂ ਤਾਂ ਇੱਥੇ ਆਪਾਂ ਕੂਲਰ ਦਾ ਪ੍ਰਬੰਧ ਕਰਨਾ ਸੀ।
ਜਿਵੇਂ ਅਸੀਂ ਨਾ ਰੰਗ ਤੇ
ਮੈਨੂੰ ਤਾਂ ਲੱਗਦਾ ਸਾਲ ਭਰ ਸਾਲ ਗਰਮੀ ਵਧੀਆ ਹੁੰਦੀ ਹੈ ਜਮੀ ਨਾ।
ਹੋਰ ਲੱਗੋ ਦੋ। ਹਾਂ, ਠੀਕ ਆ।
ਆਓ ਜੀ, ਮਾੜਾ ਚੈੱਕ ਕਰੋ।
ਬਸ ਆ ਜਾ ਨਾਲ ਗੋਹਾ ਚਿੱਤ ਦੇ ਮਾੜਾ ਮਾੜਾ ਜਿਹਾ। ਮੇਰੀ ਚੁੰਨੀ ਕਿੱਧਰ ਹੋਈ ਨੀ?
ਅਮਨ ਕੋਲੇ ਸੀ, ਲੈ ਕੇ ਕਰੇ ਬਾਗੀ। ਆ ਗਈ ਹੋਈ।
ਗੋਹੇ ਵਾਲਾ ਹੱਥ ਚਲਾ ਗਿਆ।
ਗੋਹਿਆਂ
ਆਟਾ ਤਾਂ ਹੁਣ ਤੂੰ
ਭੁੱਲ ਗਈ,
ਲੱਗ ਗਿਆ।
ਤਾਂ
ਭੁੱਲ ਗਈ, ਬਾਅਦ ਚੋਂ ਜ਼ਿਆਦਾ ਹੈ।
ਉਹ ਵਿਚਾਰੇ ਦੇ ਹੋ ਗਏ। ਉਹਦੇ ਵਿਚਾਰੇ ਦੇ ਡਾਰਕ ਸਪੌਟ ਪਾਤੇ ਮੂੰਹ ਤੇ।
ਫਲੈਰੀ
ਪਿੰਪਲ
ਫਲੈਰੀ ਕਰਦੀ।
ਲਹਿਰੀ
ਪਿੰਪਲ ਨਿਕਲਿਆ।
ਦੇਖੋ,
ਹੁਣ ਇਹਦੇ ਉਹ ਇਹਦੇ ਹੱਥ
ਇਹਦੇ ਤੇ ਉਹ ਕਰਦੇ, ਚਿੱਟਾ ਰੰਗ ਲਾ ਦਿੰਦੇ ਥੋੜਾ ਜਿਹਾ।
ਕਿੱਥੋਂ ਬਣਾਉਂਦੀ
ਪੈਰ ਲਾਓ।
ਇਹਦੇ ਚ ਆਹ ਹੋਰ ਵੀ ਕਲਰ ਲਾਣਾ ਲਾਈਕ ਹੈ।
ਫਿਰ ਤੇ ਹੁਣ ਲਾਉਂਦੇ ਲੱਗਦਾ ਪਿੰਕ ਜਿਹਾ ਕਲਰ।
ਪਿੰਕ, ਹਾਂ, ਥੋੜਾ
ਉਹ ਉੱਡਦਾ ਹੀ ਘੱਟ ਹੈ।
ਬਸ ਐਵੇਂ
ਦੇਖੋ
ਨਾ ਚਿੱਟੇ ਤੇ ਤਾਂ ਵਧੀਆ ਉੱਡਦਾ।
ਲਹਿਰੀ ਦੀ
ਹੁਣ ਇਹਦੇ ਹੱਥ ਲਾ ਦੋ, ਪੈਰ ਲਾ ਦੋ, ਚੂੜੀਆਂ ਫਿਰ ਮੰਗ ਪਾ ਦਾਂਗੇ।
ਕਿਹੜੇ ਨੇ ਹੱਥ ਪੈਰੇ ਦੇ
ਕੋਈ ਨਾ ਇੱਧਰ ਲਾ ਦੇ।
ਜੱਸੀ
ਆਹ ਵੱਡੇ ਵੱਡੇ ਜਿਹੇ ਲਾ ਦੋ ਹੁਣ।
ਇੱਕ ਤਾਂ
ਜਮਾ ਜਿੱਥੇ ਮੈਂ ਮੋੜ ਮੋੜਿਆ ਉੱਥੇ ਲਾਓ।
ਤੂੰ ਚੁੰਨੀ ਲੈ ਲਾ ਹੁਣ, ਫਿਰ ਕਹੇਂਗੀ ਦੂਰੀ ਆਪਦੀ ਜਾ ਉਹ ਕਰ।
ਮੈਨੂੰ ਨਾ ਲੈਣੀ।
ਤੇ ਫਿਰ ਇੱਧਰ ਹੋਇਆ।
ਵਿੱਚ ਉਹ ਜਿਹੀ ਕੱਪੜੇ ਲਪੇਟ ਤਾਂ ਆ ਜਾਂਦੀ ਆ।
ਚੁੰਨੀ ਕਿਤੇ ਲੈ ਚੁੰਨੀ ਹੈ ਨਹੀਂ ਇੱਥੇ।
ਕਿਹੜਾ ਕਿਵੇਂ ਬਸ ਦੇਖੀ।
ਹਾਂ ਹਾਂ
ਹਾਂ, ਲਾ ਦੇ। ਪੋਲਾ ਪੋਲਾ ਜਿਹਾ ਲਾ।
ਓਕੇ ਵੀਰੇ।
ਆ ਪਾ ਦੇ।
ਉਹ ਹੱਥ ਗੋਹੀ ਵਾਲਾ ਹੋ ਜਾਂਦਾ ਕਿਹੜਾ ਇੱਕ ਪੰਗਾ।
ਦੇਖ ਠੀਕ ਹੈ।
ਦੇਖੀ ਰਣਦੀਪ,
ਹਾਂਜੀ। ਹਾਂ, ਲਾ ਦੇ।
ਦੂਰ ਨਹੀਂ ਹੋ ਗਿਆ ਉਹ ਤੁਹਾਡੇ ਵਾਲਾ ਦੀਦੀ?
ਨਾਲ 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 ਲਾ ਦੇ।
ਮੇਰੇ ਵਾਲਾ
ਨਾ ਉਹਨਾਂ ਵਾਲਾ।
ਇੱਥੇ ਠੀਕ ਆ।
ਹੂੰ, ਨਾਲ ਨਾਲ ਲਾ, ਜ਼ਮੀਨ ਨਾਲ ਲੱਗਮੀ ਲਾ ਦੇ।
ਕਿੰਨੀਆਂ ਨੇ ਇਹ?
ਇਹਨਾਂ ਨੇ ਬਸ ਤਿੰਨ।
ਚਾਰ ਚਾਰ ਕਰ ਦੇ ਲੈ ਫਿਰ।
ਪੰਜ ਪੰਜ ਨੇ ਮਿਲਣਾ।
ਹੋਰ ਕਿੱਥੇ ਨੇ ਦੇਖੀ ਉਧਰ?
ਕਿੱਧਰ ਗਈਆਂ ਇਹ? ਅੰਦਰ ਤਾਂ ਨਹੀਂ ਹੈਗੀ?
ਬਸ ਬਹੁਤ ਨੇ।
ਮੈਨੂੰ ਤਾਂ ਲੱਗਦਾ ਆਹੀ ਨੇ।
ਅੱਧ ਤਾਂ ਰੱਖੀ ਨਹੀਂ ਹੁੰਦੀ ਸੀ ਬਿਨਾਂ ਦੇ ਉੱਪਰ ਹੀ ਰੱਖੀ
ਚਾਰ ਚਾਰ ਹੋ ਗਈਆਂ।
ਆਹੀ ਤੇ
ਹੋਈਆਂ ਸੀ।
ਚਾਰ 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 ਹੋਣਗੀਆਂ।
ਸੈੱਟ ਹੋ ਗਿਆ ਚਾਰ ਚਾਰ ਦਾ।
ਚਾਰ ਵੀ ਬਹੁਤ ਨੇ।
ਉਹ ਸਹੀ ਨਹੀਂ ਲੱਗੇ ਤੇਰੇ ਵਾਲੇ।
ਕੀ ਹੋ ਗਿਆ ਇਹਨਾਂ ਨੂੰ?
ਇੱਕ ਨਹੀਂ ਸਹੀ ਜਿਹਦੀ।
ਦੇਖ।
ਨਾਲ ਲਾ ਦੇ ਬਸ, ਇੱਕ ਇੱਧਰ ਲਾ ਦੇ।
ਚੱਲ ਲੈ ਫੜ, ਆ ਲੈ।
ਉਹ ਤਾਂ ਦਰਖਤ ਹੀ।
ਆਪਦੇ ਆਪਦੇ ਹਿਸਾਬ ਨਾਲ ਲਾਓ ਵੀ, ਫਿਰ ਸ਼ੇਪ ਖਰਾਬ ਹੋ ਜਾਂਦੀ ਹੈ ਨਾ। ਛੋਟਾ ਪਾ ਲਿਆ ਕਰ ਰਣਦੀਪ ਇੱਥੇ।
ਹਾਂ, ਛੋਟਾ ਹੀ ਲਾ ਰਹੀ ਹਾਂ।
ਮਰੋਟਾ ਰਣਦੀਪ ਦੇ ਹੱਕ ਕੋਈ ਘਾਟ ਬਾਤ ਚੈੱਕ ਕਰੋ।
ਜਾਂ ਵੀ ਤੋਂ ਬਸ।
ਇੱਕ ਤਾਂ ਉਹ ਲਾਉਣ ਵਾਲਾ ਘੱਟ ਬਾਤ, ਉਹਨੂੰ ਲਾ ਦਿਓ ਜਿਵੇਂ ਮਰਜ਼ੀ।
ਉਹਨੂੰ ਕਿਵੇਂ ਲਾਈਏ ਹੁਣ? ਉਹ ਐ ਨਹੀਂ ਪਤਾ, ਐ ਨੂੰ ਡੇਗ ਦੇ।
ਪਾਸੇ ਤੇ ਚੜ ਕੇ।
ਬੋਲ ਕਹਿੰਦਾ ਹੱਥ ਪਾ ਕੇ ਲਾ ਦੇ ਬਸ।
ਹੂੰ, ਕਿੰਨੇ ਲੱਗੀਆਂ ਨੇ ਸਾਂਝੀ ਲਾ।
ਨਹੀਂ ਗੁਰਚਰਨ ਨੂੰ।
ਮੰਨ ਜਾਈ ਆ।
ਇਹ ਕੱਲਾ ਕਿਵੇਂ ਰਹਿ ਗਿਆ
ਮੰਜੇ
ਦਾਤੀ ਲਿਆ,
ਵਿਚਾਰਾ?
ਨਾਲ ਨਹੀਂ।
ਉਹ ਵੀ ਦੋ, ਉਹ ਵੀ ਦੋ, ਉਹ ਵੀ ਦੋ, ਇੱਕੇ ਰਹਿ ਗਿਆ।
ਦਾਤੀ ਨਾਲ ਲਾ ਦੇ,
ਇੱਕ ਨਾਲ ਐਡਜਸਟ ਕਰ ਦੋ।
ਦਾਤੀ ਨਾਲ ਲਾ ਦੇ।
ਦਾਤੀ ਹੋਣੀ ਨਹੀਂ।
ਕਿਹੜੇ ਦੋ
ਇਹਦੇ ਵੀ ਲਾ ਦੇ ਰਣਦੀਪ ਬਿੰਦੀ ਬਰੋਟੇ ਦੇ,
ਕਿਹਦੇ?
ਮਰਾ ਜੋ ਅੱਖਾਂ 'ਚ ਨਾ ਪੈ।
ਦੋਵੇਂ ਬਰੋਟਿਆਂ ਦੇ ਵੀ ਲਾ ਦੇ।
ਬਰੋਟੇ ਤੇ ਕਿਵੇਂ ਲੱਗੂ?
ਕੁਛ ਨਹੀਂ ਹੁੰਦਾ, ਸੋਹਣੇ ਲੱਗਣੇ।
ਇਹ ਜਦੋਂ
ਜਦ ਮੂੰਹ ਨੇ ਤਾਂ
ਜਦੋਂ ਆਪਣਾ ਧੱਕਾ ਸਟਾਰਟ ਤਾਂ ਲੱਗੂਗੀ ਇਹ।
ਹਾਂ,
ਚੱਕ।
ਹੁਣ ਸੁਖਵੀਰ ਸੁਖਵੀਰ ਨੂੰ ਸਮਾਰ ਕੇ ਲੈ ਲਓ।
ਆਈ।
ਚੱਲ ਆਹ ਸੋਹਣਾ ਲੱਗੇ ਬਿੰਦੀ ਇੱਕ ਵਾਰਾਂ ਚ।
ਸਮਾਨ
ਉਹਦੇ ਵੀ ਲਾ, ਉਹਦੇ ਵੀ ਲਾ ਦੇ।
ਕਿਹਦੇ ਲਾਤੀ?
ਬਸ ਲਾ ਦੇ। ਓਕੇ ਆ।
ਇਹ ਜਾਂ ਹੁਣ ਬੀਜੇ ਇੱਕ ਤੜਕੇ।
ਤੜਕੇ ਬੀਜ ਦੇ।
ਹੋਰ ਹੁਣ।
ਇੱਕ ਦੀਵਾ ਬਣਾਉਣ ਵਾਲਾ ਲਾਉਣਾ।
ਟੁੱਟੂਗਾ, ਛੱਡੋ ਪਰੇ ਫਿਰ।
ਕਿੱਥੇ ਮਿਹਨਤ ਮਿੱਟੀ ਹੈ ਗਿੱਲੀ?
ਅੰਦਰ
ਖਿੱਲਾ ਮੰਗਾ ਲਿਓ ਹੁਣ। ਮਾਂ ਅਗਲੇ ਦਿਨ ਵਰਤ ਹੁੰਦਾ ਇਹਦਾ
ਕੱਲ ਨੂੰ
ਹੂੰ
ਜਿੱਦੇ ਤੇਰਾਂ।
ਜਿੱਦੇ ਦੁਸਹਿਰਾ ਹੋਇਆ ਉਦੋਂ ਇੱਕ ਦਿਨ ਪਹਿਲਾਂ ਨੌ ਨਰਾਤੇ ਨੂੰ।
ਲਾਸਟ ਇੱਕ ਦਿਨ ਪਹਿਲਾਂ।
ਬਸ ਓਕੇ।
ਹੂੰ ਹੋਇਆ।
ਚਲੋ ਹੁਣ ਕਰੂੰਗੀ ਆਰਤੀ ਕਰੂੰਗੀ ਹੱਥ ਨੇ, ਫਿਰ ਤਾਂ ਮੈਂ ਤਾਂ ਕਿੰਨਾ ਮੰਗਾ ਦੂੰ।
ਪੌਣੀ ਨਾਲ ਹੱਥ ਨਹੀਂ ਕਰਾਂਗੇ। ਮੰਗਾ।
ਚਲੋ ਚੰਗਾ ਭੈਣੇ। ਚਲੋ ਜੀ, ਆਪਣੀ ਸਾਂਝੀ ਲੱਗ ਗਈ। ਸਾਢੇ ਪੰਜ ਹੋ ਗਏ, ਮੈਂ ਵਿੱਚ ਦੀ ਭੱਜ ਕੇ ਮੱਝਾਂ ਨੂੰ ਪਾਣੀ ਪਿਆਤਾ ਤੀ। ਹੁਣ ਮੈਂ ਚੌਲੇ ਫਲੀਆਂ ਚੀਰਦੀ, ਆਪਾਂ ਸਬਜ਼ੀ ਬਣਾਉਂਦੇ ਆ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।